ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਸਾਡੇ ਗੁਆਂਢੀ ਪਿੰਡ ਸੂਰੇ ਵਾਲੇ ਤੋਂ ਲੈ ਕੇ ਆਏ ਆਂ। ਚੌਥੇ ਸੂਏ ਮੱਝ ਦੀ ਹੈ। ਬਾਕੀ ਦੀ ਜਾਣਕਾਰੀ ਸਾਰੀ ਬਾਈ ਤੋਂ ਲਵਾਂਗੇ ਵੀ ਕਿੰਨੇ ਚਿਰ ਦੀ ਕੱਚੀ ਹੈ ਮੱਝ। ਪਿੱਠ ਪੁੜੇ ਦੀ ਬਹੁਤ ਸੋਹਣੀ ਹੈ, ਚੌੜੇ ਪਿੱਠ ਪੁੜੇ ਦੀ, ਕੱਦ ਦਰਮਿਆਨਾ ਹੈ। ਤੇ ਬਾਕੀ ਦੀ ਡਿਟੇਲ ਬਾਈ ਤੋਂ ਪੁੱਛਾਂਗੇ, ਮੱਝ ਤੋਰ ਕੇ ਦਿਖਾਵਾਂਗੇ। ਨਹੀਂ ਨਹੀਂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਉੱਚੀ ਬੋਲ ਮਾੜਾ।
ਹਾਂਜੀ ਬਾਈ ਜੀ।
ਕੀ ਨਾਮ ਬਾਈ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਪਿੰਡ ਕਿਹੜਾ ਹੈ?
ਸੂਰੇ ਵਾਲਾ ਜੀ।
ਨੇੜੇ ਮਸ਼ਹੂਰ ਪਿੰਡ ਕਿਹੜੇ ਕਿਹੜੇ ਹੈ?
ਵਾੜਾ ਕਿਸ਼ਨਪੁਰਾ, ਗੁੜੀ ਸਿੰਗਰ, ਆਸਾ ਬੁੱਟਰ ਜੀ, ਕੌਣੀ।
ਅੱਛਾ, ਇਹ ਨੇੜੇ ਪਿੰਡ ਆ ਗਏ ਆਪਣੇ।
ਹਾਂਜੀ।
ਤੇ ਨਾਂ ਕੀ ਦੱਸਿਆ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ। ਤੇ ਮੋਬਾਈਲ ਨੰਬਰ?
98152 ਜੀ, 84091।
98152
84091।
84091। ਦੋਸਤੋ, ਇਹ ਨੰਬਰ ਵੀਡੀਓ ਦੇ ਉੱਤੇ ਚੱਲਦਾ ਰਹੂਗਾ ਤੇ ਤੁਹਾਨੂੰ ਮੱਝ ਤੋਰ ਕੇ ਵਿਖਾਉਣੇ। ਤੇ ਇਹ ਮੱਝ ਦਾ ਮਤਲਬ ਵੀ ਸੂਆ ਕਿੰਨਵਾਂ ਹੈ?
ਚੌਥਾ ਸੂਆ ਜੀ।
ਚੌਥੇ ਸੂਏ ਸੂਣਾ ਤੇ ਤੀਜੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਲੀਟਰ ਦੁੱਧ ਕੱਢਿਆ ਜੀ।
ਕਿੰਨਾ?
16 ਲੀਟਰ ਜੀ।
16 ਲੀਟਰ ਦੁੱਧ?
ਹਾਂਜੀ, ਹਾਂਜੀ।
16 ਲੀਟਰ ਦੁੱਧ ਕੱਢਿਆ ਦੋਸਤੋ। ਮੱਝ ਦਰਮਿਆਨੀ ਜ਼ਰੂਰ ਹੈ ਹਾਈਟ ਦੇ ਵਿੱਚ, ਸਿੰਗ 'ਚ ਵੀ ਮਾਮੂਲੀ ਜਿਹਾ ਫਰਕ ਹੈ, ਐਵੇਂ ਬਾਹਲਾ ਨਹੀਂ, ਜੱਚਦਾ ਮੋਹਰਾ ਵਾਲਾ ਸਿੰਗ। ਐਵੇਂ ਚਾਰ ਕੁ ਵਾਲ ਪੂਛ ਦੇ ਵਿੱਚ ਬੱਗੇ ਐ। ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਤੇ ਤੋਰੀਂ ਬੇਟਾ ਮੱਝ ਨੂੰ, ਜਮਾਂ ਹੌਲੀ ਤੋਰੀਂ, ਆਰਾਮ ਨਾਲ ਖੋਲ੍ਹ ਲਾ। ਬਿਲਕੁਲ ਪਤਲੀ ਚਮੜੀ ਦੀ ਹੈ ਵੀ ਕਾਗਜ਼ ਵਰਗਾ ਪਿੰਡਾ। ਦੇਖੋ ਇਥੋਂ ਕਿਤੋਂ ਵੀ ਦੇਖੋ, ਕਾਗਜ਼ ਵਰਗਾ ਪਿੰਡਾ ਹੈ ਪਸ਼ੂ ਦਾ। ਦੁੱਧ ਵਾਲੇ ਦਾ ਨਿਸ਼ਾਨੀਆਂ ਐ ਪਤਾ ਲੱਗਦਾ ਵੀ ਬਿਲਕੁਲ ਕਾਗਜ਼ ਵਰਗਾ ਪਿੰਡਾ ਹੈ। ਤੇ ਥਣ ਲੇਵਾ ਵੀ ਹੌਲੀ ਥੋੜਾ, ਥਣ ਲੇਵਾ ਵੀ ਦੇਖੋ, ਲੇਵਾ ਦੇਖੋ ਮੱਝ ਦਾ, ਜਮਾਂ ਪੂਛ ਨਾਲ ਲਾਈ ਫਿਰਦੀ ਹੈ, ਲੇਵਾ ਸੂ ਨਾਲ ਲਾਈ ਫਿਰਦੀ ਹੈ। ਵੇਖੋ ਕਿੱਡਾ ਸੋਹਣਾ ਲੇਵਾ ਹੈ, ਪੂਰੀ ਤਿਆਰੀ ਹੈ। ਤੇ ਬਾਕੀ ਬਾਈ ਤੋਂ ਪੁੱਛਦੇ ਆਂ ਵੀ ਕਿੰਨੇ ਦਿਨ ਬਾਕੀ ਹੈ। ਤੇ ਬਿਲਕੁਲ ਬਰੀਕ ਚਮੜੀ ਦੀ ਹੈ, ਪਿੱਠ ਪੁੜਾ ਬਹੁਤ ਹੀ ਜ਼ਿਆਦਾ ਮਤਲਬ ਚੌੜਾ ਹੈ। ਤੇ ਬਾਕੀ ਬਾਈ ਨੂੰ ਪੁੱਛਦੇ ਆਂ ਵੀ ਦਿਨ ਕਿੰਨੇ ਬਾਕੀ ਹੈ। ਤੇ ਦੁੱਧ ਤੁਹਾਨੂੰ ਦੱਸਤਾ ਵੀ ਤੀਜੇ ਸੂਏ 16 ਕਿੱਲੋ ਦਿੱਤਾ ਹੈ। ਤੇ ਦੁੱਧ ਹੁੰਦਾ ਬਾਈ ਤੁਹਾਡੀ ਸੇਵਾ ਦਾ। ਜੇ ਹੁਣ ਆਪਾਂ ਕਹਿ ਦਈਏ ਵੀ ਇਹਨਾਂ ਕੋਲੇ 16 ਕਿੱਲੋ ਦਿੱਤਾ ਹੈ ਤੇ ਤੁਸੀਂ 17 ਵੀ ਚੋ ਸਕਦੇ ਹੋ। ਤੇ ਤੁਸੀਂ ਥਣ ਵੇਖ ਲਓ ਬਾਈ ਜੀ, ਤੇ ਤੁਸੀਂ ਇਹ ਤੋਂ 14 ਵੀ ਚੋ ਸਕਦੇ ਹੋ। ਇਹ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ ਹੈ, ਕਿਉਂਕਿ ਦੁੱਧ ਸੇਵਾ ਦਾ ਹੁੰਦਾ ਵੀਰੇ। ਤੇ ਬਾਕੀ ਬਿਲਕੁਲ ਕਾਗਜ਼ ਵਰਗੀ ਪਤਲੀ, ਜਿੱਥੋਂ ਮਰਜ਼ੀ ਚੁੰਡੀ ਭਰ ਲਓ। ਦੇਖੋ, ਜਮਾਂ ਪਤਲੀ ਚਮੜੀ ਦਾ, ਪਤਲੀ ਚਮੜੀ ਦਾ ਪਸ਼ੂ ਹੀ ਦੁੱਧ ਕੱਢਦਾ ਪਸ਼ੂ, ਪਤਲੀ ਚਮੜੀ ਵਾਲਾ ਹੀ। ਤੇ ਹੁਣ ਵੀਰਾ ਆ ਜਾ, ਇਹ ਮਤਲਬ ਸਾਹਮਣੇ ਆ ਜਾਓ।
ਸੂਆ ਚੌਥਾ ਦੱਸਿਆ ਹੈ?
ਹਾਂਜੀ, ਹਾਂਜੀ।
ਕਨਫਰਮ ਚੌਥਾ ਸੂਆ ਹੈ?
ਹਾਂਜੀ, ਹਾਂਜੀ।
ਤੇ ਬਾਈ ਜੀ, ਮਤਲਬ ਆਹ ਦਿਨ ਕਿੰਨੇ ਬਾਕੀ ਇਹਦੇ ਚ?
10 ਦਿਨਾਂ ਦੀ ਕੱਚੀ ਹੈ। 10 ਦਿਨ ਬਾਕੀ ਹੈ ਜੀ।
ਇਹਦੇ ਮਤਲਬ ਕਿੰਨੀ ਤਰੀਕ ਨੂੰ ਦਿਨ ਪੂਰੇ ਹੈ?
ਇਹਦੇ ਜੀ ਅੱਜ ਹੋ ਗਈ 27,
28, 29, 30, 31, 4 ਤੇ 6, 10।
ਹਾਂ।
6 ਤਰੀਕ ਨੂੰ?
6 ਤਰੀਕ ਨੂੰ ਦਿਨ ਪੂਰੇ।
6 ਤਰੀਕ ਨੂੰ ਦਿਨ ਪੂਰੇ ਬਣਦੇ ਆ 10 ਤਰੀਕ ਦੇ ਹਿਸਾਬ ਨਾਲ। ਤੇ ਮੱਝ ਲੱਗਦੀ ਵੀ ਹੈ, ਕਿਉਂਕਿ ਪਿੱਠ ਪੁੜੇ ਤੋਂ ਕਿਤੋਂ ਹਜੇ ਪੁੜੇ ਪਾੜੇ ਬਿਲਕੁਲ ਵੀ ਨਹੀਂ ਨਵਾਏ ਆ। ਤੇ ਵੈਸੇ ਮੱਝ ਦੇਖੋ ਤੁਸੀਂ, ਲੇਵਾ ਦੱਸਦਾ ਕਿ ਮੱਝ ਦੁੱਧ ਵਾਲੀ ਹੈ। ਲੰਮੀ ਸੂ ਦੀ ਆ, ਪਤਲੀ ਸੂ ਦੀ। ਇਹ ਪਾਕਿਸਤਾਨ ਵਾਲੇ ਦੱਸ ਦਿੰਦੇ, ਇਹ ਨਿਸ਼ਾਨੀ ਹੁੰਦੀ ਹੈ ਪਸ਼ੂ ਦੀ। ਬਾਕੀ ਗੋਹਾ ਹਟਾਈਂ ਬੇਟਾ। ਆਹ ਹੁਣ ਵੇਖ ਲਓ ਗੋਹਾ ਕਰਦੀ ਦਾ ਥਣ ਲੇਵਾ, ਥਣ ਲੇਵਾ ਬਹੁਤ ਹੀ ਸੋਹਣਾ ਮੱਝ ਦਾ। ਤੇ ਬਾਕੀ ਤੁਸੀਂ ਦੱਸਣਾ, ਮਾਲਕ ਨੇ ਦੁੱਧ ਦੱਸਤਾ, ਵੀਡੀਓ ਬਣਾਉਣ ਵਾਲੇ ਨੇ ਵੀਡੀਓ ਬਣਾਉਣੀ ਹੁੰਦੀ ਹੈ। ਦੁੱਧ ਗਾਂ ਵਾਲੇ ਦੀ ਸੇਵਾ ਦਾ ਹੁੰਦਾ ਹੈ। ਤੇ ਮਤਲਬ ਜਿੰਨਾ ਪਾ ਲਓਗੇ, ਓਨਾ ਕੱਢ ਲਓਗੇ। ਵੀਡੀਓ ਵਾਲੇ ਦੀ ਗਾਰੰਟੀ ਕੋਈ ਨਹੀਂ ਹੁੰਦੀ ਵੀ ਇਹਨੇ ਤੁਸੀਂ 16 ਦਾ 18 ਵੀ ਲੈ ਸਕਦੇ ਹੋ ਤੇ ਤੁਸੀਂ 16 ਤੋਂ 14 ਤੇ ਵੀ ਰਹਿ ਸਕਦੀ ਹੈ। ਇਹ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ। ਆ ਜਾ ਬਾਈ। ਬੇਟਾ, ਇਹਦਾ ਆਪਾਂ ਡਿਮਾਂਡ ਕੀ ਕਰਦੇ ਆਂ?
1.5 ਲੱਖ ਰੁਪਏ।
1.5 ਲੱਖ ਰੁਪਈਆ। ਮਾਣ ਤਾਣ ਕੋਈ?
ਮਾਣ ਤਾਣ 5-4 ਹਜ਼ਾਰ ਦਾ ਹੋ ਜੂਗਾ ਜੀ।
5-4 ਹਜ਼ਾਰ ਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ 16 ਲੀਟਰ ਦੁੱਧ ਚੋਇਆ ਹੋਇਆ ਤੁਹਾਡਾ ਪੱਕਾ ਕਨਫਰਮ?
ਹਾਂਜੀ, ਚੋਇਆ ਹੋਇਆ।
ਚੋਇਆ ਹੋਇਆ।
ਹਾਂਜੀ।
ਬਈ 16 ਲੀਟਰ ਮਾਲਕ ਦਾ ਕਹਿਣਾ ਹੈ, ਵੀਡੀਓ ਬਣਾਉਣ ਵਾਲੇ ਨੇ ਵੀਡੀਓ ਬਣਾਉਣੀ ਹੈ ਵੈਸੇ, ਪਰ ਮੈਂ ਵਾਰ-ਵਾਰ ਉਹੀ ਚੀਜ਼ ਵਿਖਾਉਣਾ ਹੈ। ਹਜੇ ਜਿਵੇਂ 10 ਦਿਨਾਂ ਦੀ ਕੱਚੀ ਹੈ ਤੇ ਲੇਵਾ ਸੂ ਨਾਲ ਲਾਈ ਫਿਰਦੀ ਹੈ ਮੱਝ, ਤੇ ਮੱਝ ਸੋਹਣੀ ਹੈ। ਬਾਕੀ ਦੁੱਧ ਵਾਰ-ਵਾਰ ਉਹੀ ਗੱਲ ਕਹਿੰਦੇ ਆਪਾਂ, ਸੇਵਾ ਦਾ ਹੈ, ਵੀ ਤੁਸੀਂ ਕਿੰਨੀ ਸੇਵਾ ਕਰਦੇ ਹੋ। ਤੇ ਪਤਲੀ ਚਮੜੀ ਦੀ ਹੈ, ਬਰੀਕ ਚਮੜੀ ਦੀ। ਤੇ ਹੋਰ ਕੁਛ ਕਹਿਣਾ ਚਾਹੁੰਦੇ ਇਹਦੇ ਬਾਰੇ? ਠੀਕ ਹੈ ਦੋਸਤੋ, ਮੱਝ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ। ਮੇਰੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ YouTube channel ਦੇਖਣ ਵਾਲੇ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਕਿਸੇ ਵੀਰ ਨੂੰ ਕੋਈ ਜਾਨਵਰ ਚਾਹੀਦਾ ਹੁੰਦਾ ਹੈ, ਤੁਹਾਡੇ ਇੱਕ ਸ਼ੇਅਰ ਨਾਲ ਸਾਰੀ ਦੁਨੀਆ ਕੋਲੇ ਵੀਡੀਓ ਪਹੁੰਚ ਜਾਣੀ ਹੁੰਦੀ ਹੈ, ਜ਼ਰੂਰਤ ਵਾਲੇ ਨੂੰ ਮੱਝ ਮਿਲ ਜਾਣੀ ਹੁੰਦੀ ਹੈ। ਤੇ ਮੇਰੇ ਚੈਨਲ ਨੂੰ ਮਤਲਬ ਸਬਸਕ੍ਰਾਈਬ, ਫਾਲੋ ਤੇ ਆਪਣਾ ਲਾਈਕ ਜ਼ਰੂਰ ਕਰ ਲਿਆ ਕਰੋ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।